ਝੋਨੇ ਦਾ ਸਭ ਤੋਂ ਵੱਧ ਝਾੜ ਕਿਸ ਤਰ੍ਹਾਂ ਲਈਏ, ਕਿਹੜੀਆਂ ਉਹ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖ ਕੇ ਆਪਾਂ ਕਿਸੇ ਵੀ ਝੋਨੇ ਦਾ ਵੱਧ ਤੋਂ ਵੱਧ ਝਾੜ ਲੈ ਸਕਦੇ ਹਾਂ, ਤੇ ਕਿਹੜੀ ਵੈਰਾਈਟੀ ਕਿਹੜੇ ਸਮੇਂ ਤੇ ਲਾਈਏ ਤੇ ਕਿੰਨਾ ਡੇਟਾਂ ਦੇ ਵਿੱਚ ਕਿਹਦੀ ਪਨੀਰੀ ਬੀਜੀਏ, ਕਦੋਂ ਟਰਾਂਸਪਲਾਂਟ ਕਰੀਏ, ਉਹ ਸਾਰੀਆਂ ਗੱਲਾਂ ਦੀ ਜਾਣਕਾਰੀ ਲੈਣ ਦੇ ਲਈ ਅੱਜ ਸੁਨਾਮ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਘੁਮਾਣ ਫਿਊਲ ਸਟੇਸ਼ਨ ਆ। ਘੁਮਾਣ ਫਿਊਲ ਸਟੇਸ਼ਨ ਪੈਟਰੋਲ ਪੰਪ ਦੇ ਬਿਲਕੁਲ ਨਾਲ ਘੁਮਾਣ ਸੀਡ ਫਾਰਮ ਹੈ ਤੇ ਮਨਜੀਤ ਸਿੰਘ ਘੁਮਾਣ ਜੀ ਬਹੁਤ ਪੁਰਾਣੇ ਕਿਸਾਨ ਨੇ, ਬਹੁਤ ਲੰਮੇ ਸਮੇਂ ਤੋਂ ਸੀਡ ਦਾ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਏਰੀਏ ਦੇ ਵਿੱਚ ਵਧੀਆ ਨਾਮ ਹੈ, ਅਵਾਰਡੀ ਕਿਸਾਨ ਨੇ। ਹਰ ਸਾਲ ਇਹਨਾਂ ਨੂੰ ਯੂਨੀਵਰਸਿਟੀ ਤੋਂ ਰਿਕਾਰਡ ਹੀ ਹੈ ਇੱਕ ਵੀ ਲਗਾਤਾਰ ਕੋਈ ਨਾ ਕੋਈ ਅਵਾਰਡ ਮਿਲਦਾ ਹੀ ਮਿਲਦਾ। ਅੱਜ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਉਂਦੇ ਆ ਤੇ ਸਾਨੂੰ ਜਾਣਕਾਰੀ ਦੇਣਗੇ ਵੀ ਸਭ ਤੋਂ ਵੱਧ ਵੱਧੋ ਵੱਧ ਝਾੜ ਕਿਵੇਂ ਲਈਏ ਆਪਾਂ ਕਿਸੇ ਵੀ ਵੈਰਾਈਟੀ ਦਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ, ਸਾਰੇ ਸਰੋਤੇ ਜਿਹੜੇ ਆਪਣੇ ਨਾਲ ਜੁੜੇ ਨੇ ਤੇ ਸਾਰਿਆਂ ਨੂੰ ਆਪਣੇ ਤੁਹਾਡੇ ਚੈਨਲ ਵੱਲੋਂ, ਸਾਡੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ।
ਜੀ, ਜੀ। ਸ਼ੁਰੂ ਕਰੀਏ ਜੀ ਆਪਾਂ ਪਰਮਲ ਵੈਰਾਈਟੀਆਂ ਤੋਂ। ਪਰਮਲ ਦੇ ਵਿੱਚ ਜਿਵੇਂ ਆਪਣੀ 126 ਆ ਗਈ, 10 ਆ ਗਈ, 131 ਆ ਗਈ, ਜਿਹੜੀਆਂ ਭਗਵੰਤ ਮਾਨ ਨੇ, ਪੰਜਾਬ ਸਰਕਾਰ ਨੇ ਕਿਹਾ ਵੀ ਆਪਾਂ ਇਹ ਖਰੀਦਾਂਗੇ।
ਬਿਲਕੁਲ ਜੀ।
ਤੇ ਇਹਨਾਂ ਦਾ ਕੀ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਇਹਨਾਂ ਦਾ ਝਾੜ ਵਧਾ ਸਕਦੇ ਹਾਂ?
ਆਹ ਵੈਰਾਈਟੀਆਂ ਬਹੁਤ ਵਧੀਆ ਨੇ, ਜਿਵੇਂ ਆਪਣਾ PR 126 ਹੋ ਗਈ, ਲੇਟ ਕਿਸਮ ਹੈ ਇਹ, PR 131 ਬਹੁਤ ਟਾਈਮ ਦੀ ਕਿਸਮ ਹੈ ਅਤੇ ਬਾਕੀ ਦੋ ਤਿੰਨ ਕਿਸਮਾਂ ਹੋਰ ਨੇ, ਜਿਵੇਂ ਸੁਪਰੀਮ ਵੈਰਾਈਟੀ ਆ ਗਈ, ਜਿਵੇਂ CR 321 ਆ ਗਈ ਅਤੇ ਬਹੁਤ ਵਧੀਆ ਵੈਰਾਈਟੀਆਂ ਨੇ।
ਜੀ ਜੀ। ਹੂੰ
ਪਰ ਇਹਨਾਂ ਦਾ ਇੱਕੇ ਬੈਨੀਫਿਟ ਆ, ਜੇ ਆਪਾਂ ਲਾਉਂਦੇ ਹਾਂ ਅਤੇ ਇਹਨਾਂ ਨੂੰ ਆਪਾਂ ਅਗੇਤੀਆਂ ਨਾ ਲਾਓ ਜੇ ਝਾੜ ਵਧਾਉਣਾ ਹੈ। ਬਾਈ ਇੱਕ ਸਭ ਤੋਂ ਵੱਡਾ ਕੋਡ ਵਰਡ ਲਾ ਲਓ, ਫਾਰਮੂਲਾ ਲਾ ਲਓ, ਜੇ ਜ਼ਿਮੀਂਦਾਰ ਨੇ ਝਾੜ ਲੈਣਾ ਸਭ ਤੋਂ ਵੱਧ ਵੈਰਾਈਟੀਆਂ ਦੇ ਵਿੱਚ, ਸਿਰਫ ਉਹਨਾਂ ਨੂੰ ਇੱਕ ਸਬਰ ਕਰਨਾ ਪਊ ਯਾਰ, ਜੀਰੀ ਦੂਜੇ ਲਾਉਂਦੇ ਨੇ ਲਾਈ ਜਾਣ ਦੇ, ਆਪਾਂ ਲੇਟ ਲਾਈ।
ਠੀਕ। ਸਭ ਤੋਂ ਵੱਡੀ ਗੱਲ ਹੀ ਇਹ ਆ, ਮਨ ਵਿਹਲਾ ਰੱਖਣਾ ਪੈਂਦਾ, ਦਿਲ ਰੱਖਣਾ ਪੈਂਦਾ,
ਦਿਲ ਰੱਖਣਾ ਪੈਣਾ ਹੈ, ਆਪਣਾ ਪਾਣੀ ਵੀ ਬਚਣਾ ਹੈ ਅਤੇ ਲਾਈਟ ਵੀ ਬਚਣੀ ਹੈ ਆਪਾਂ ਤੋਂ, ਅਤੇ ਬਹੁਤ ਬੈਨੀਫਿਟ ਹੋਣੇ ਨੇ ਸਿਰਫ ਜੇ ਇਹਨਾਂ ਨੂੰ ਆਪਾਂ ਲੇਟ ਲਾ ਲਈਏ।
ਚਾਹੇ PR 31 ਆ ਚਾਹੇ 26 ਆ। ਤੇ ਜਿਵੇਂ PR 131 ਤੇ 110, ਇਹ ਮੈਨੂੰ ਲੱਗਦਾ ਮਿਲਦੀਆਂ ਜੁਲਦੀਆਂ ਵੈਰਾਈਟੀਆਂ ਨੇ।
ਹਾਂਜੀ, ਬਿਲਕੁਲ ਸੇਮ ਟਾਈਮ ਹੈ ਇਹਨਾਂ ਦਾ।
ਹਾਂ, ਕੀ ਟਾਈਮ ਹੈ ਜੀ ਇਹਨਾਂ ਦੀ? ਪਨੀਰੀ ਕਦੋਂ ਲਾਈਏ?
ਇਹਨਾਂ ਦੀ ਜੇ ਸਹੀ ਉਹਦੇ ਆਪਾਂ ਮੁਤਾਬਕ ਦੇਖੀਏ ਝਾੜ ਲੈਣ ਦੇ, ਤਾਂ ਇਹਨਾਂ ਦੀ ਪਨੀਰੀ ਆਪਾਂ 27 28 ਜੂਨ ਤੋਂ, 27 28 ਮਈ ਤੋਂ ਬਾਅਦ ਲਾਈਏ।
27 28 ਮਈ ਤੋਂ ਬਾਅਦ ਪਨੀਰੀ 1 ਜੂਨ ਦੇ ਲਗਭਗ ਲਾ।
ਹਾਂ, 1 ਜੂਨ ਦੇ ਗਾਹਾਂ ਇਹਨੂੰ ਆਪਾਂ ਟਰਾਂਸਫਰ ਕਰੀਏ।
ਠੀਕ ਆ। ਤੇ ਟਰਾਂਸਪਲਾਂਟ ਕਦੋਂ ਕਰਨੀ ਹੈ ਫਿਰ? 25 ਜੂਨ ਨੂੰ, 25 ਦਿਨ।
ਬਸ 28 ਤੋਂ ਲੈ ਕੇ 32 33 ਦਿਨਾਂ ਦੀ ਹੋਵੇ। ਜਿਹੜੀਆਂ ਇਹ ਚਾਰੇ ਵੈਰਾਈਟੀਆਂ ਨੇ, ਜਿਵੇਂ ਸੁਪਰੀਮ ਹੋ ਗਈ, 131 ਹੋ ਗਈ, ਜਿਵੇਂ 321 ਹੋ ਗਈ, ਜਿਵੇਂ ਆਪਣੀ PR 126 ਅਤੇ 1509 ਅਤੇ 1692, ਇਹਨਾਂ ਦੀ ਪਨੀਰੀ ਚਾਹੀਦੀ ਆਪਾਂ ਨੂੰ 22 23 ਦਿਨ ਤੋਂ ਲੈ ਕੇ 27 28 ਦਿਨ ਦੀ।
ਹੂੰ ਹੂੰ ਇਹਨਾਂ ਦਾ ਕੀ ਸਮਾਂ ਲਾਉਣ ਦਾ, 26 ਤੇ 1509 ਦਾ?
ਦੇਖੋ, 26 ਅਤੇ 1509 ਦਾ ਲਾਉਣ ਦਾ ਟਾਈਮ ਹੈ। ਜਿਹੜੇ ਤਾਂ ਵੀਰ ਮੇਰੇ ਸਬਜ਼ੀਆਂ ਦੀ ਲਾਈਨ ਵਿੱਚ ਜਾਂਦੇ ਨੇ, ਉਹਨਾਂ ਦਾ ਤਾਂ ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਲਾਉਣ, ਉਹਨਾਂ ਨੇ ਅਗਲੀ ਫਸਲ ਦੇਖਣੀ ਹੁੰਦੀ ਹੈ।
ਉਹਨਾਂ ਨੂੰ ਤਾਂ ਕੋਈ ਝਾੜ ਤੱਕ।
ਪਰ ਦਰਅਸਲ ਇਹ ਇਹ ਵੈਰਾਈਟੀਆਂ ਨੂੰ ਆਪਾਂ ਜਿਹੜੀ ਪਨੀਰੀ ਬੀਜਣੀ ਹੈ ਉਹ 10 ਜੂਨ ਤੋਂ ਬਾਅਦ ਬੀਜੀ ਆਪਾਂ, ਗਾਂ 10 ਜੁਲਾਈ ਨੂੰ ਲੱਗੇ।
ਜੀ।
ਸਭ ਤੋਂ ਵਧੀਆ ਢੁਕਵਾਂ ਟਾਈਮ ਇਹਨਾਂ ਵਾਸਤੇ, ਤਿੰਨੇ ਕਿਸਮਾਂ ਵਾਸਤੇ, PR 126 ਅਤੇ 1509 ਅਤੇ 1692, ਅਤੇ ਇਹ ਵੈਰਾਈਟੀਆਂ ਦਾ ਬਹੁਤ ਵਧੀਆ ਟਾਈਮ ਹੈ ਜੀ।
ਪੀ ਹੂੰ ਜੀ। ਤੇ CR 321 variety ਹੈ ਜਿਹੜੀ ਪੰਜਾਬ ਵਾਲਿਆਂ ਦੀ, ਇਹਦਾ ਕੀ ਸਮਾਂ?
ਇਹਦਾ ਸਮਾਂ ਸੇਮ PR 131 ਨਾਲ ਦਾ ਜੀ।
ਹੂੰ
ਇਹ ਵੀ ਉਨਾ ਕੁ ਟਾਈਮ ਲੈਂਦੀ ਹੈ, ਉਹੀ ਜਿਹੀ ਵੈਰਾਈਟੀ ਹੈ, ਵਧੀਆ ਆਪਣਾ ਝਾੜ ਦੇ ਨਾਲ ਵੈਰਾਈਟੀ ਹੈ, ਬਹੁਤ ਵਧੀਆ।
ਜੀ। ਤੇ 14 1 ਤਾਂ ਸ਼ੁਰੂ ਦੇ ਵਿੱਚ ਹੀ ਲੱਗ ਜੇ।
1401 ਵੈਰਾਈਟੀ ਹੈ ਜਿਹੜੀ, ਉਹਨੂੰ ਆਪਾਂ ਅਗੇਤੀ ਲਾ ਸਕਦੇ ਹਾਂ, ਪਰ ਜਿਹੜੇ ਸਮਝਦਾਰ ਕਿਸਾਨ ਨੇ ਆਪਣੇ ਵਧੀਆ ਅਗਾਂਹ ਵਧੂ ਬਹੁਤ ਸਮਝੇ ਹੋਏ ਨੇ, ਉਹ ਇਸ ਵੈਰਾਈਟੀ ਨੂੰ ਲਾਉਂਦੇ ਨੇ, ਪੂਰੇ ਪੈਸੇ ਬਣਦੇ ਨੇ ਵੈਰਾਈਟੀ ਦੇ ਵਿੱਚ, ਝਾੜ ਵੀ ਪੂਰਾ ਆਉਂਦਾ ਅਤੇ ਰੇਟ ਵੀ ਪੂਰਾ ਇਹਦਾ। ਹੁਣ ਵੀ ਤਕਰੀਬਨ ਚੌਲ ਦੇ ਵਿੱਚ 1200-1300 ਰੁਪਏ ਤੇਜ਼ੀ ਆਈ ਆ 10-12 ਦਿਨ ਦੇ ਵਿੱਚ।
ਸਭ ਤੋਂ ਮਹਿੰਗਾ ਚੌਲ ਹੀ 14 1 ਦਾ
ਹਾਂ, ਚੌਲ ਵੀ ਮਹਿੰਗਾ ਅਤੇ ਝਾੜ ਵੀ ਬਹੁਤ ਹੈ, ਅਤੇ ਹਰੇਕ ਜ਼ਿਮੀਂਦਾਰ ਚਾਹੇ ਇਹਨੂੰ ਨਾ ਲਾਵੇ, ਜਿਹੜੇ ਨੂੰ ਪਤਾ ਹੈ, ਜਿਹੜੇ ਸਮਝਦਾਰ ਕਿਸਾਨ ਨੇ ਉਹੀ ਲਾਉਣ ਇਹਨੂੰ।
ਜੀ। ਤੇ 17 18 ਬਾਸਮਤੀ ਹੈ ਜਿਹੜੀ?
17-18 ਵੀ ਬਹੁਤ ਵਧੀਆ, ਉਹਦੇ ਵਿੱਚੋਂ ਜਿਹੜੀ ਇੱਕ ਇਹਨਾਂ ਦੀ ਵੈਰਾਈਟੀ ਨਵੀਂ ਰਿਲੀਜ਼ ਕੀਤੀ ਹੈ ਇਹਨਾਂ ਨੇ 1885, ਉਹ ਬਹੁਤ ਵਧੀਆ, ਉਹਦਾ ਝਾੜ ਇਹਦੇ ਨਾਲੋਂ 3 ਤੋਂ 4 ਕੁਇੰਟਲ ਜ਼ਿਆਦਾ ਹੈ ਅਤੇ ਰੇਟ ਵੀ ਬਰਾਬਰ ਹੈ।
ਹੂੰ ਠੀਕ ਹੈ ਜੀ।
ਅਤੇ ਜਿਵੇਂ ਆਪਾਂ ਕਹਿੰਦੇ ਹਾਂ 11-21 ਅਤੇ 17-18 ਦੇ ਰੇਟ ਜ਼ਿਆਦਾ ਨੇ, ਪਰ ਇਹ ਉਹਨਾਂ ਦੇ ਬਰਾਬਰ ਦੇ ਰੇਟ 'ਚ ਟੱਕਰ ਦੇਣ ਵਾਲੀ ਵੈਰਾਈਟੀ ਹੈ, ਪਰ ਝਾੜ ਜ਼ਿਆਦਾ ਹੈ 1885।
ਹੂੰ ਠੀਕ ਹੈ ਜੀ।
ਅਤੇ ਜ਼ਿਮੀਂਦਾਰ ਬੜੇ ਆਪਣੇ ਥੋੜ੍ਹੇ ਜਿਹੇ ਭੋਲੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਆ ਕੇ ਉਹੀ ਕਹਿੰਦੇ ਨੇ 11-21 ਦਿਓ, 17-18 ਦਿਓ। ਮੈਂ ਤਾਂ ਇਹੀ ਕਹੂੰਗਾ ਉਹਨਾਂ ਨੂੰ, ਇਹ ਆਪਾਂ ਵੈਰਾਈਟੀਆਂ ਨੂੰ ਛੱਡ ਕੇ ਹੁਣ ਆਪਾਂ ਜਿਹੜੀ 1885 ਆ ਉਹ ਵੈਰਾਈਟੀ ਨੂੰ ਟਾਈਮ ਦੇਈਏ ਅਤੇ ਉਹਦਾ ਝਾੜ ਜ਼ਿਆਦਾ ਹੈ ਅਤੇ ਬਿਮਾਰੀਆਂ ਘੱਟ ਨੇ, ਬਹੁਤ ਵਧੀਆ ਵੈਰਾਈਟੀ ਇਹਨਾਂ ਨੂੰ।
ਉਹਨੂੰ ਤਰਜੀਹ ਦਈਏ ਨੇ। ਤੇ ਆਪਣੇ ਲਵੇ ਬੀਜ ਦਾ ਕੀ ਰੇਟ ਮਿਲ ਜੂ ਆਪਣੇ ਕੋਲੇ ਬੀਜ?
ਨਹੀਂ, ਆਪਣੇ ਤਾਂ ਬਹੁਤ ਵਾਜਬ ਰੇਟ ਹੁੰਦੇ ਆ ਤ੍ਰਿਨੋਪ੍ਰੀਤ ਜੀ ਸਾਰੀਆਂ ਵੈਰਾਈਟੀਆਂ ਦੇ। ਸਾਡਾ ਲਿਮਟਿਡ ਕੰਮ ਹੈ।
ਹੂੰ
ਦੇਖੋ, ਅਸੀਂ ਕਿਤੇ ਬਾਹਰ ਦੁਕਾਨਾਂ 'ਤੇ ਸਪਲਾਈ ਨਹੀਂ ਕਰਦੇ ਮਾਲ, ਆਪਦਾ ਰਿਟੇਲ ਵੇਚਦੇ ਹਾਂ। ਆਪਦੇ ਜਿੰਨੀ ਕੁ ਵੈਰਾਈਟੀਆਂ ਵਧੀਆ ਢੰਗ ਨਾਲ ਤਿਆਰ ਹੋਈਆਂ ਨੇ ਉਹੀ ਅਸੀਂ ਰੱਖਦੇ ਹਾਂ।
ਹੂੰ ਆਪਾਂ ਜਾਣੇ ਜਾਂਦੇ ਆ।
ਸਾਡੇ ਤਕਰੀਬਨ ਜਿਹੜੇ PR ਦੇ ਰੇਟ ਨੇ, ਐਸਟੀਮੇਟ ਐਵਰੇਜ ਹੈਗਾ 75 ਰੁਪਏ ਤੋਂ ਲੈ ਕੇ 100 ਕੁ ਰੁਪਏ ਤੱਕ ਮੰਨ ਕੇ ਚਲੋ, 95 ਕੁ ਰੁਪਏ ਤੱਕ, ਹਾਂ, ਵੈਰਾਈਟੀ ਦੇ ਹਿਸਾਬ ਤੱਕ।
ਹੂੰ ਵੈਰਾਈਟੀ ਦੇ ਹਿਸਾਬ ਤੇ
ਜਿਹੜੀਆਂ ਹੈਗੀਆਂ PR ਦੀਆਂ ਵੈਰਾਈਟੀਆਂ, ਹਾਂ, ਇਹ 80 ਕੁ ਤੋਂ ਲੈ ਕੇ 125 ਰੁਪਏ ਤੱਕ ਨੇ।
ਆ ਬਾਸਮਤੀ। ਠੀਕ ਆ। PR 75 ਤੋਂ ਲੈ ਕੇ 100, ਬਾਸਮਤੀ 80 ਤੋਂ 125।
ਹਾਂਜੀ ਹਾਂਜੀ,
ਠੀਕ ਆ, ਵੀ ਕੋਈ ਬਹੁਤਾ ਰੇਟ ਨਹੀਂ, ਬਿਲਕੁਲ ਵਾਜਬ ਰੇਟ ਕਹਿ।
ਬਿਲਕੁਲ। ਇਹ ਜਿਹੜੀਆਂ ਵੱਡੀਆਂ ਕੰਪਨੀਆਂ 3-300, 350-300 ਰੁਪਏ ਕਿੱਲੋ ਬੀਜ ਵੇਚਦੇ ਨੇ, ਉਹਨਾਂ ਦੇ ਮੁਕਾਬਲੇ ਸਾਡਾ ਵੀ ਲਾਓ, ਉਦੋਂ ਬਰਾਬਰ ਟੱਕਰ ਦੇਣ ਵਾਲੇ ਬੀਜ ਨੇ ਸਾਡੇ।
ਹਾਂ, ਅਜਮਾ ਕੇ ਦੇਖੋ,
ਹਾਂ, ਜਮਾ ਕੇ ਦੇਖ ਲੈਣ, ਥੋੜ੍ਹਾ ਲਾ ਲੈਣ, ਅੱਧਾ ਉਹ ਲਾ ਲੈਣ, ਅੱਧਾ ਉਹ ਲਾ ਲੈਣ।
ਪਤਾ ਲੱਗ ਜੂ।
ਜੇ ਅਗਲੀ ਵਾਰੀ ਆਪਣਾ ਬੀਜ ਉਹਨਾਂ ਨੂੰ ਵਧੀਆ ਆਉਂਦਾ ਤਾਂ ਆਪਣੇ ਨਾਲ ਜੁੜਨ, ਨਹੀਂ ਕੋਈ ਆਪਾਂ ਇਹ ਨਹੀਂ ਕਹਿੰਦੇ ਸਾਡੇ ਨਾਲ ਉਹ ਕਰੋ।
21 ਨਾਲ ਜੁੜੋ ਹੀ ਜੁੜੋ ਜੀ।
ਅਤੇ ਜੇ ਆਪਾਂ ਕਿਸੇ ਨੂੰ ਕੁਆਲਿਟੀ ਦਿੱਤੀ ਤਾਂ ਆਪਣੇ ਨਾਲ ਇੰਨੇ ਜ਼ਿਮੀਂਦਾਰ ਜੁੜੇ ਰਿਟੇਲ ਦੇ ਵਿੱਚ।
ਹੂੰ ਬਿਲਕੁਲ, ਤਾਂ ਨਾਮ ਬਣਦਾ।
ਰਿਟੇਲ ਦੇ ਵਿੱਚ ਨਹੀਂ, ਇੱਕ ਸੀਡ ਪਲਾਂਟ ਵਾਲਾ ਮਾਲ ਕਿਵੇਂ ਵੇਚ ਲੂ, ਬਾਹਰ ਨਹੀਂ ਵੇਚਦੇ, ਅਸੀਂ ਵੇਚਦੇ।
ਨਹੀਂ, ਜ਼ਿਆਦਾਤਰ ਦੁਕਾਨਾਂ ਤੇ ਦਿੰਦੇ ਨੇ।
ਹਾਂ, ਬਾਕੀ ਸਾਰਾ ਜਿੰਨਾ ਵੀ ਆਪਣੇ ਵੀਰ ਨੇ ਆਪਦੀ ਜਿਹੜੀ ਫਸਲ ਹੈ ਉਹਨੂੰ ਵਧੀਆ ਢੰਗ ਨਾਲ ਲਾਉਣ ਅਤੇ ਲੇਟ ਲਾਉਣ PR ਅਤੇ ਬਾਸਮਤੀਆਂ ਨੂੰ, ਅਗੇਤਿਆਂ 'ਚ ਨਾ ਜਾਣ।
ਠੀਕ ਹੈ, ਅਗੇਤੀਆਂ 'ਚ ਨਾ ਜਾਣ।
ਹਾਂ, ਬਾਕੀ ਬਾਈ ਜੀ ਬੜਾ ਉਹ ਪੁੱਛਦੇ ਆ ਆਪਣਾ ਕਿੱਥੇ ਜਗ੍ਹਾ, ਅਤੇ ਜਗ੍ਹਾ ਬਾਈ ਜੀ ਬਹੁਤ ਸੌਖੀ ਹੈ। ਇਹ ਭਵਾਨੀਗੜ੍ਹ ਤੋਂ ਸੁਨਾਮ ਰੋਡ 'ਤੇ ਆਪਣਾ ਸੀਡ ਫਾਰਮ ਹੈ, ਘਰਾਚੋਂ ਅਤੇ ਮਹਿਲਾਂ ਦੇ ਵਿਚਾਲੇ ਬਿਜਲੀ ਗ੍ਰਿਡ ਦੇ ਸਾਹਮਣੇ ਪੈਟਰੋਲ ਪੰਪ ਆਪਣਾ, ਪੈਟਰੋਲ ਪੰਪ ਦੇ ਨਾਲ ਆਪਣਾ ਸੀਡ ਫਾਰਮ ਹੈ।
ਤੇ ਇੱਕ ਮੋੜ ਪੈਂਦਾ, ਉਹ ਮੋੜ ਤੇ ਤੁਹਾਨੂੰ ਪਤਾ ਲੱਗ ਜੂ ਘੁਮਾਣ ਫਿਊਲ ਸਟੇਸ਼ਨ।
ਬਿਲਕੁਲ ਸੌਖਾ ਹੈ, ਘੁਮਾਣ ਫਿਊਲ ਸਟੇਸ਼ਨ ਦੀ ਲੋਕੇਸ਼ਨ ਭਰ ਲੈਣ, ਕੋਈ ਦਿੱਕਤ ਨਹੀਂ। ਘੁਮਾਣ ਫਿਊਲ ਸਟੇਸ਼ਨ ਦੀ ਲੋਕੇਸ਼ਨ ਭਰ ਕੇ ਆਪਣਾ ਆ ਸਕਦੇ,
ਕੋਈ ਦਿੱਕਤ ਨਹੀਂ। ਜੇ ਤੁਸੀਂ ਘੁਮਾਣ ਸੀਡ ਫਾਰਮ ਭਰੋਗੇ, ਉਹ ਵੀ ਚੱਕ ਲੈਣਾ ਨੈਟ ਨਾਲ।
ਉਹ ਵੀ ਚੱਕ ਲੈਣਾ ਜੀ।
ਹਾਂ, ਉਹ ਤੇ ਵੀ ਆ ਜੂ।
ਬਾਕੀ ਹੋਰ ਕੋਈ ਜਾਣਕਾਰੀ ਬਾਰੇ ਕੋਈ ਜ਼ਿਮੀਂਦਾਰਾਂ ਨੂੰ ਕੋਈ ਪੁੱਛਣਾ ਹੈ ਤਾਂ
ਹਾਂ, ਤਾਂ ਤੁਸੀਂ ਉਹ ਫੋਨ ਤੇ ਗੱਲਬਾਤ ਕਰ ਸਕਦੇ ਹੋ।
ਹਾਂ, ਨਹੀਂ ਤੁਸੀਂ ਪੁੱਛਣੀ ਆ ਕੋਈ ਹੋਰ ਕੋਈ ਕਰਨੀ ਆ ਦੇਖ ਲਓ।
ਜਿਵੇਂ ਪਨੀਰੀ ਪੱਕ ਜਾਂਦੀ ਹੈ ਇੱਕ ਤਾਂ, ਉਹ ਵੀ ਝਾੜ ਘਟਣ ਦਾ ਕਾਰਨ ਹੈ।
ਹਾਂ, ਪਨੀਰੀ ਪੱਕ ਜਾਂਦੇ ਆ, ਉਹਨੂੰ ਹਾਂ ਲਾਉਣ ਦੀ ਨਾ ਉਹ ਕਰੋ ਅਤੇ ਹਰ ਇੱਕ ਜ਼ਿਮੀਂਦਾਰ ਨੂੰ ਥੋੜ੍ਹੀ ਜਿਹੀ ਆਪਦੀ ਪਨੀਰੀ ਆਪਦੇ ਅੱਡ ਅੱਡ ਸਟੈਪਾਂ ਦੇ ਵਿੱਚ ਬੀਜਣੀ ਚਾਹੀਦੀ ਹੈ।
ਹਾਂ, BR ਦਾ ਕਿੰਨਾ ਬੀਜ ਪਾਉਣ ਜੀ? ਜਿਵੇਂ 31 ਹੋ ਗਈ ਤੇ ਆਪਣਾ 110
ਜਿਵੇਂ PR 131, ਜਿਵੇਂ PR ਦੀਆਂ ਵੈਰਾਈਟੀਆਂ ਨੇ ਸਾਰੀਆਂ, ਇਹਨਾਂ ਦਾ ਬੀਜ ਲੈ ਕੇ ਤਕਰੀਬਨ 6 ਕਿਲੋ ਤੋਂ ਲੈ ਕੇ 7 ਕਿਲੋ ਬੀਜ ਬਹੁਤ ਹੈ ਇਹਨਾਂ ਦਾ ਪਰ ਏਕੜ ਦਾ, ਘਟਦਾ ਨਹੀਂ।
ਪਰ ਏਕੜ ਦਾ, ਵੀ ਖੁੱਲ੍ਹਾ ਡੁੱਲ੍ਹਾ ਹੀ ਰਹੂ, ਘਟਦਾ ਨਹੀਂ।
ਜਿਹੜੀਆਂ ਹੈਗੀਆਂ ਆਪਣੀਆਂ ਦੂਸਰੀਆਂ, ਹਾਂ, ਉਹਨਾਂ ਦਾ 8 ਤੋਂ ਲੈ ਕੇ 10 ਕਿਲੋ, ਕਿਉਂ ਸਾਈਜ਼ ਉਹਦਾ ਬਹੁਤ ਵੱਡਾ ਹੁੰਦਾ ਬੀਜ ਦਾ ਅਤੇ ਥੋੜ੍ਹੇ ਥੋੜ੍ਹੇ ਜ਼ਿਮੀਂਦਾਰ ਲਾਉਂਦੇ ਆ, ਕਈ ਵਾਰੀ ਬੀਜ ਘੱਟ ਜਾਂਦਾ, ਫਿਰ ਪੁੱਛੀ ਜਾਂਦੇ ਨੇ ਯਾਰ ਫਲਾਣੇ ਲਵੇ ਹੈਗਾ ਜਾਂ ਨਹੀਂ, ਫਿਰ ਅਲੱਗ ਅਲੱਗ ਵੈਰਾਈਟੀਆਂ ਲੱਗ ਜਾਂਦੇ ਨੇ, ਫਿਰ ਉਹ ਮਾਰਕੀਟ 'ਚ ਵੇਚਣ ਲੱਗੇ ਵੱਡੀ ਦਿੱਕਤ ਆਉਂਦੀ ਹੈ।
ਬਾਸਮਤੀ ਉਹਨਾਂ ਦਾ 8 ਤੋਂ 10 ਕਿੱਲੋ। ਹਾਂ ਹਾਂ, ਫਿਰ ਪਨੀਰੀ ਵੀ ਨਹੀਂ, ਹਾਂ, ਜਾਂ ਪਨੀਰੀ ਮੁੱਲ ਲੈਣੀ ਪੈਂਦੀ ਆ।
ਹਾਂ,
ਉਹ ਜਿਹੜੀ ਮੁੱਲ ਵਾਲੀ ਪਨੀਰੀ ਦਾ ਕਿਤੇ ਨਾ ਕਿਤੇ ਉਹ ਜਿਬਰੈਲਿਕ ਐਸਿਡ ਨਾਲ ਚੱਕੀ ਵੀ ਹੁੰਦੀ ਆ, ਫਿਰ ਉਹ ਕਿਤੇ ਝਾੜ ਵੀ
ਨਹੀਂ ਉਹ ਟਾਈਮ ਅੱਗੇ ਪਿੱਛੇ ਹੋ ਗਿਆ, ਆਪਣੀ ਕੁਛ ਕੱਚੀ ਵੱਢੀ ਗਈ, ਕੁਛ ਪੱਕ ਗਈ, ਉਹ ਨਹੀਂ ਠੀਕ ਆਉਂਦਾ।
ਉਹ ਸਵਾਦ ਨਹੀਂ ਆਉਂਦਾ ਕੰਮ ਕਰਨ ਦਾ ਜੀ।
ਹਾਂ ਹਾਂ,
ਤੇ ਇਹੀ ਮੇਨ ਫੈਕਟਰ ਨੇ। ਤੇ ਬਾਕੀ ਦੋਸਤੋ, ਸਮੇਂ-ਸਮੇਂ ਤੇ ਜਾਣਕਾਰੀ ਦੇ ਕੇ ਵੀਡੀਓ ਪਾਉਂਦੇ ਰਵਾਂਗੇ, ਉਹਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਰੁਝਾਨ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਘੁਮਾਣ ਸੀਡ ਫਾਰਮ ਨਾਲ ਆਪਾਂ ਜਦੋਂ ਦੇ ਕੰਮ ਕਰਦੇ ਆ, ਇਹਨਾਂ ਦੀ ਕੋਈ ਕੰਪਲੇਂਟ ਆਪਣੇ ਕੋਲ ਇੱਕ ਵੀ ਨਹੀਂ ਆਈ। ਤੇ ਜੇ ਇਹਨਾਂ ਦਾ ਨਾਮ ਬਣਿਆ ਤਾਂਹੀਓ ਨਾਮ ਬਣਦਾ ਜੇ ਅਗਲਾ ਕੁਆਲਿਟੀ ਦਿੰਦਾ। ਕਿਸੇ ਦਾ ਵੀ ਆਇਆ ਵੀ ਐਵੇਂ ਤਾਂ ਨਾਮ ਨਹੀਂ ਬਣ ਜਾਂਦਾ, ਜੇ ਚੀਜ਼ 'ਚ ਗੱਲਬਾਤ ਹੁੰਦੀ ਆ ਤਾਂ ਮਸ਼ਹੂਰ ਹੁੰਦੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you.
ਸਤਿ ਸ਼੍ਰੀ Akal sir.